ਪਿਛਲੇ ਹਫਤੇ ਜਿਹੜੀ ਇੱਕ ਲਾਸਟ ਮੰਡੇ ਰਾਤ ਨੂੰ ਇੱਕ ਵਾਰਦਾਤ ਹੋਈ ਸੀ ਮਿਆਣਾ ਚੌਕ ਦੇ ਵਿੱਚ, ਜਿਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ, ਦੋ ਵਿਅਕਤੀਆਂ ਨੇ ਇੱਕ ਬੱਬੂ ਨਾਮ ਦੇ ਵਿਅਕਤੀ, ਜੋ ਕਿ ਨਿਰਮਲ ਸਿੰਘ ਨਾਮ ਦਾ ਵਿਅਕਤੀ ਸੀਗਾ, ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ ਤੇ ਕਾਫੀ ਸਮੇਂ ਤੋਂ Bathinda ਦੇ ਵਿੱਚ ਰੈਂਟ ਦੇ ਉੱਪਰ ਰਹਿ ਰਿਹਾ ਸੀਗਾ, ਉਸ ਦੀ ਗੋਲੀਆਂ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਸੀਗੀ। ਇਸ ਦੇ ਵਿੱਚ ਜਿਹੜਾ ਪਹਿਲਾ ਦੋਸ਼ੀ ਸੀਗਾ ਅੰਗਰੇਜ਼ ਏਲੀਅਸ ਸੋਨੂ, ਉਹਨੂੰ ਅਸੀਂ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਅੱਜ ਅਸੀਂ ਸਾਡੀ ਟੀਮ ਵੱਲੋਂ ਜਿਹੜਾ ਹੈਗਾ ਜਿਹੜਾ ਦੂਸਰਾ ਦੋਸ਼ੀ ਸੀਗਾ ਸਰਤਾਜ, ਜੋ ਕਿ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ, ਜਿਸ ਨੇ ਫਾਇਰਿੰਗ ਕੀਤੀ ਸੀਗੀ, ਉਹਨੂੰ ਸਾਡੀ ਟੀਮ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਅੱਗੇ ਕੀਤੀ ਜਾ ਰਹੀ ਹੈ।
ਘਟਨਾ ਕੀ ਹੋਈ ਸੀ? ਕਿਉਂ ਜਿਹੜਾ ਉਸ ਦਾ ਮਰਡਰ ਕਰਨਾ ਪਿਆ ਉਹਨਾਂ ਨੂੰ?
ਇਹ ਜਿਹੜਾ ਬੱਬੂ ਵਿਅਕਤੀ ਸੀਗਾ, ਇਹ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ। ਇਹਨਾਂ ਨੇ ਇੱਥੇ ਇੱਕ ਲੜਕੀ ਨੂੰ ਜਿਹੜੇ ਹੈ ਭਜਾ ਕੇ ਲੈ ਕੇ ਆਇਆ ਸੀਗਾ ਤੇ ਅਪ੍ਰੈਲ ਮਹੀਨੇ ਦੇ ਤੋਂ ਬਾਅਦ ਜਿਹੜਾ ਹੈਗਾ ਇੱਕ ਦੋ ਦਿਨ ਰਹਿਣ ਤੋਂ ਬਾਅਦ Bathinda ਦੇ ਵਿੱਚ ਰੈਂਟ ਦੇ ਉੱਪਰ ਰਹਿਣ ਲੱਗ ਗਏ ਸੀਗੇ। ਜਿਹੜੇ ਦੋਸ਼ੀ ਨੇ ਅੰਗਰੇਜ਼ ਲੜਕੀ ਜਿਹੜੀ ਸੀਗੀ ਉਹਦਾ ਭਰਾ ਸੀਗਾ ਤੇ ਜਿਹੜਾ ਮੁੰਡਾ ਜਿਹਨੇ ਫਾਇਰਿੰਗ ਕੀਤੀ ਹੈ ਸਰਤਾਜ ਸਿੰਘ, ਇਹ ਜਿਹੜੀ ਭਜਾ ਕੇ ਜਿਹੜੀ ਲੜਕੀ ਲੈ ਕੇ ਆਇਆ ਸੀਗਾ ਉਸ ਦਾ ਲੜਕਾ ਹੈ। ਇਹਦੀ ਉਮਰ ਤਕਰੀਬਨ 17-18 ਸਾਲ ਹੈ।
ਸਰ, ਉਹ ਪਿਸਟਲ ਮਿਲ ਗਿਆ?
ਸਾਡੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਇਹਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਜਿਹੜਾ ਕ੍ਰਾਈਮ ਦੇ ਵਿੱਚ ਵੈਪਨ ਯੂਜ਼ ਕੀਤਾ, ਜਲਦੀ ਅਸੀਂ ਰਿਕਵਰ ਕਰ ਲਵਾਂਗੇ।